ਹੈਲੋ, ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਪੋਸਟਾਂ ਨਿਕਲੀਆਂ ਟੀਚਰਾਂ ਦੀਆਂ ਜੀ, ਉਹਨਾਂ ਬਾਰੇ ਗੱਲ ਕਰਾਂਗੇ ਜੀ। ਇਹਨਾਂ ਪੋਸਟਾਂ ਦੀ ਸਾਰੀ ਜਾਣਕਾਰੀ ਦਵਾਂਗੇ ਜੀ, ਇਹਦੇ ਵਿੱਚ ਕੀ ਯੋਗਤਾ ਹੈ, ਫੀਸ ਦੀ ਜਾਣਕਾਰੀ, ਸਾਰੀ ਜੋ ਆਪਾਂ ਜਾਣਕਾਰੀ ਦਿੰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਤਾਂ ਕਿ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਜੇ ਗੱਲ ਕਰੀਏ ਜੀ ਇਹਦੀ ਸਟਾਰਟਿੰਗ ਡੇਟ ਆ, ਤੇ ਇਹ ਛੇ ਜਨਵਰੀ ਨੂੰ ਸਟਾਰਟ ਹੋਣਾ ਸੀ ਜੀ, ਤੇ ਇਹਨਾਂ ਦੀ ਲਾਸਟ ਤਰੀਕ ਆ ਜੀ ਛੱਬੀ ਜਨਵਰੀ ਦੋ ਹਜ਼ਾਰ ਚੌਵੀ। ਇਹਨਾਂ ਦੀ ਜੇ ਫੀਸ ਦੀ ਗੱਲ ਕਰੀਏ ਤਾਂ application fees for all candidate, ਸਾਰੇ ਕੈਂਡੀਡੇਟ ਲਈ ਜੀ ਪੰਜ ਸੌ ਰੁਪਈਆ, ਭਾਵੇਂ ਉਹ ਕਿਸੇ ਕੈਟਾਗਰੀ ਨਾਲ ਸੰਬੰਧ ਰੱਖਦੇ ਆ, ਫੀਸ ਸਾਰਿਆਂ ਲਈ ਪੰਜ ਸੌ ਰੁਪਈਆ ਜੀ। ਇਹ ਟੋਟਲ ਇਕੱਤੀ ਪੋਸਟਾਂ ਜੀ, ਇਹ ਆਪਣੇ ਪੰਜਾਬ ਦੇ ਵੱਖ-ਵੱਖ ਕਾਲਜਾਂ ਦੀਆਂ ਜੀ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੇ ਆ ਜੀ। ਤੇ ਸਭ ਤੋਂ ਪਹਿਲਾਂ ਹੈਗੀ ਜੀ ਗੁਰੂ ਨਾਨਕ ਕਾਲਜ ਮੋਗਾ, ਕਮਰਸ ਦੀ ਸਬਜੈਕਟ ਆ, ਇਹਦੀਆਂ ਦੋ ਪੋਸਟਾਂ ਜੀ। ਦੂਸਰੇ ਨੰਬਰ ਤੇ ਹੈਗੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਵੂਮਨ, ਝਾੜ ਸਾਹਿਬ ਲੁਧਿਆਣਾ, ਇੰਗਲਿਸ਼, ਕਮਰਸ ਤੇ ਕੰਪਿਊਟਰ ਸਾਰੇ ਵਿਸ਼ਿਆਂ ਦੀ ਇੱਕ ਇੱਕ ਪੋਸਟ ਹੈ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਜੋ ਕਿ ਪਟਿਆਲਾ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਕਾਲਜ ਹੈ, ਉਹਨਾਂ ਵਿੱਚੋਂ ਸਭ ਤੋਂ ਪਹਿਲੀ ਹੈਗੀ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਤਲਵੰਡੀ ਸਾਬੋ ਬਠਿੰਡਾ ਦੀ ਹੈ ਜੀ, ਇੰਗਲਿਸ਼ ਦੀ ਇੱਕ ਪੋਸਟ। ਦੂਸਰੇ ਨੰਬਰ ਤੇ ਹੈਗੀ ਗੁਰੂ ਨਾਨਕ ਕਾਲਜ ਬੁਢਲਾਡਾ, ਇੱਕ ਇੰਗਲਿਸ਼ ਦੀਆਂ ਤਿੰਨ ਹੈ ਜੀ, ਬੋਟਨੀ ਦੀ ਇੱਕ ਹੈ ਜੀ, ਜੀਓਲੋਜੀ ਦੀ ਇੱਕ ਪੋਸਟ ਹੈ, ਕੰਪਿਊਟਰ ਸਾਇੰਸ ਦੀ ਇੱਕ ਪੋਸਟ ਆ, ਸੌਫਟਵੇਅਰ ਡਿਵੈਲਪਮੈਂਟ ਦੀ ਇੱਕ ਆ, ਤੇ ਇਹਦੇ ਵਿੱਚ ਇੱਕ ਹੈਗੀ ਜੀ ਸਾਈਬਰ ਸਿਕਿਉਰਿਟੀ ਦੀ ਪੋਸਟ। ਜੇ ਗੱਲ ਕਰੀਏ ਜੀ ਅਗਲਾ ਕਾਲਜ ਹੈਗਾ ਗੁਰੂ ਅਰਜਨ ਦੇਵ ਖਾਲਸਾ ਕਾਲਜ ਚੋਲਾ ਸਾਹਿਬ ਤਰਨਤਾਰਨ, ਇਹਦੇ ਵਿੱਚ ਇੱਕ ਇੰਗਲਿਸ਼ ਦੀ ਹੈ ਜੀ, ਕੈਮਿਸਟਰੀ ਦੀ ਅਤੇ ਮੈਥ ਦੀ ਆ। ਬਾਬਾ ਅਜੇ ਸਿੰਘ ਕਾਲਜ ਗੁਰਦਾਸ ਨੰਗਲ ਗੁਰਦਾਸਪੁਰ, ਇਹਦੇ ਵਿੱਚ English, commerce, geology, botany, physics ਤੇ ਕੰਪਿਊਟਰ ਸਾਇੰਸ ਦੀ ਇੱਕ ਇੱਕ ਪੋਸਟ ਹੈ ਜੀ। Mata Gujri Khalsa college Kartarpur, English, physics, chemistry, math, biology, computer science ਦੀ ਇੱਕ ਇੱਕ ਪੋਸਟ ਹੈ। ਤੇ ਸੰਤ ਬਾਬਾ ਦਲੀਪ ਸਿੰਘ ਮੈਮੋਰੀਅਲ ਖਾਲਸਾ ਕਾਲਜ ਡਮੋਲੀ ਕਪੂਰਥਲਾ, ਇੱਕ ਇੰਗਲਿਸ਼ ਦੀ ਪੋਸਟ ਹੈ ਜੀ। ਯੂ ਜੀ ਸੀ ਪੰਜਾਬ ਸਰਕਾਰ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬੀ ਯੂਨੀਵਰਸਿਟੀ ਪਟਿਆਲਾ ਪਟਿਆਲਾ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੀਆਂ ਸ਼ਰਤਾਂ ਮੁਤਾਬਕ ਲੋੜੀਂਦੀਆਂ ਯੋਗਤਾਵਾਂ ਰੱਖਣ ਵਾਲੇ ਉਮੀਦਵਾਰ ਅਸਾਮੀਆਂ ਲਈ ਆਨਲਾਈਨ ਅਪਲਾਈ ਕਰ ਸਕਦੇ ਆ ਜੀ। ਇਹਦੇ ਲਈ ਆਪਾਂ ਆਨਲਾਈਨ ਅਪਲਾਈ ਕਰ ਸਕਦੇ ਹਾਂ। ਸਾਰੇ ਉਮੀਦਵਾਰਾਂ ਦਾ ਸੰਬੰਧਿਤ ਵਿਸ਼ੇ ਵਿੱਚ ਪੀ ਐਚ ਡੀ ਜਾਂ ਯੂ ਜੀ ਸੀ ਨੈਟ ਪਾਸ ਹੋਣਾ ਲਾਜ਼ਮੀ ਹੈ ਜੀ। ਇਸ ਲਈ ਕੇਵਲ ਪੀ ਐਚ ਡੀ ਜਾਂ ਯੂ ਜੀ ਸੀ ਨੈਟ ਪਾਸ ਹੀ ਆਨਲਾਈਨ ਅਪਲਾਈ ਕਰ ਸਕਦੇ ਆ। ਆਪਾਂ ਕਹਿ ਸਕਦੇ ਹਾਂ ਵੀ ਜਿਨ੍ਹਾਂ ਦਾ ਨੈਟ ਪਾਸ ਆ, ਯੂ ਜੀ ਸੀ ਜਾਂ ਪੀ ਐਚ ਡੀ, ਸਿਰਫ ਉਹੀ ਇਹਦੇ ਲਈ ਅਪਲਾਈ ਕਰ ਸਕਦੇ ਹਨ, ਦੂਸਰਿਆਂ ਲਈ ਇਹਦੇ ਲਈ ਕੋਈ ਫਾਇਦਾ ਨਹੀਂ ਅਪਲਾਈ ਕਰਨ ਦਾ ਜੀ।
ਇਸ ਤੋਂ ਬਾਅਦ ਜੇ ਗੱਲ ਕਰੀਏ ਆਨਲਾਈਨ ਰਜਿਸਟ੍ਰੇਸ਼ਨ ਫੀਸ, ਤਾਂ ਇਹਦੀ ਪੰਜ ਸੌ ਰੁਪਈਆ ਜੀ। ਆਨਲਾਈਨ ਅਪਲਾਈ ਕਰਨ ਦੀ ਆਖਰੀ ਮਿਤੀ ਹੈ ਜੀ ਪੱਚੀ ਜਨਵਰੀ ਦੋ ਹਜ਼ਾਰ ਚੌਵੀ। ਟੀਚਿੰਗ ਅਸਾਮੀਆਂ ਲਈ ਆਨਲਾਈਨ ਭਰਤੀ ਲਈ ਜ਼ਰੂਰੀ ਹਦਾਇਤਾਂ। ਅਸਾਮੀ ਜਿਹੜੀ ਆ ਕੰਟਰੈਕਟ ਪੱਧਰ ਤੇ ਭਰੀਆਂ ਜਾਣਗੀਆਂ। ਉਮੀਦਵਾਰ ਨੂੰ ਪੰਜ ਸੌ ਰੁਪਈਆ ਬਤੌਰ ਆਨਲਾਈਨ ਰਜਿਸਟ੍ਰੇਸ਼ਨ ਕਰਨੀ ਲਾਜ਼ਮੀ ਹੈ ਜੀ। ਇੱਕ ਤੋਂ ਵੱਧ ਅਸਾਮੀ ਲਈ ਅਪਲਾਈ ਕਰਨ ਲਈ ਵੱਖਰੀ ਫੀਸ ਲੱਗੇਗੀ। ਤੇ ਜੋ ਕਿ ਯੂ ਜੀ ਸੀ ਪੰਜਾਬ ਸਰਕਾਰ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬੀ ਯੂਨੀਵਰਸਿਟੀ ਪਟਿਆਲਾ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੀਆਂ ਲੋੜੀਂਦੀਆਂ ਯੋਗਤਾਵਾਂ ਰੱਖਣ ਵਾਲੇ ਉਮੀਦਵਾਰ ਹੀ ਆਨਲਾਈਨ ਅਪਲਾਈ ਕਰ ਸਕਦੇ ਹਨ। ਆਨਲਾਈਨ ਨੰਬਰ ਪੰਜ, ਆਨਲਾਈਨ ਅਪਲਾਈ ਲਈ ਪੀ ਐਚ ਡੀ ਜਾਂ ਯੂ ਜੀ ਸੀ ਨੈਟ ਹੋਣਾ ਲਾਜ਼ਮੀ ਹੈ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ। ਤਨਖਾਹ ਜਿਹੜੀ ਇੱਕੀ ਹਜ਼ਾਰ ਛੇ ਸੌ ਰੁਪਈਆ ਪ੍ਰਤੀ ਮਹੀਨਾ ਹੋਵੇਗੀ ਲੱਗਦਿਆਂ ਦੀ ਜੀ। ਵੱਧ ਤਨਖਾਹ ਦੇਣ ਲਈ ਇੰਟਰਵਿਊ ਸਮੇਂ ਵਿਚਾਰ ਕੀਤੀ ਜਾ ਸਕਦੀ ਹੈ ਜੀ। ਸੋ ਆਪਾਂ ਕਹਿ ਸਕਦੇ ਵੀ ਤਨਖਾਹ ਇਹਨਾਂ ਦੀ ਵਧਾ ਵੀ ਸਕਦੇ ਆ, ਇਹ ਤਾਂ ਇੱਕ ਬੇਸਿਕ ਪੱਧਰ ਹੈ ਜੀ। ਉਮੀਦਵਾਰ ਨੇ ਦਸਵੀਂ ਪੱਧਰ ਤੱਕ ਪੰਜਾਬੀ ਪਾਸ ਹੋਣਾ ਲਾਜ਼ਮੀ ਹੈ ਜੀ। ਦਸਵੀਂ ਪੱਧਰ ਤੱਕ ਪੰਜਾਬੀ ਪਾਸ ਹੋਣੀ ਲਾਜ਼ਮੀ ਹੈ। ਸਿੱਖ ਉਮੀਦਵਾਰ ਪਤਿਤ ਨਹੀਂ ਹੋਣਾ ਚਾਹੀਦਾ। ਅਸਾਮੀਆਂ ਦੀ ਗਿਣਤੀ ਵੱਧ ਜਾਂ ਘੱਟ ਕੀਤੀ ਜਾ ਸਕਦੀ ਹੈ ਸਮੇਂ ਅਨੁਸਾਰ। ਨਿਮਨ ਹਸਤਾਖਰ ਪਾਸ ਇੰਟਰਵਿਊ ਨੂੰ ਰੱਦ ਜਾਂ ਮੁਲਤਵੀ ਕਰਨ ਦਾ ਅਧਿਕਾਰ ਰਾਖਵਾਂ ਜੀ। ਇੰਟਰਵਿਊ ਲਈ ਆਉਣ ਵਾਸਤੇ ਉਮੀਦਵਾਰਾਂ ਨੂੰ ਕੋਈ ਟੀ ਏ ਜਾਂ ਡੀ ਏ ਨਹੀਂ ਦਿੱਤਾ ਜਾਵੇਗਾ। ਇੰਟਰਵਿਊ ਸਮਾਂ ਸ਼੍ਰੇਣੀ ਆ ਜਿਹੜੀ, ਉਹ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਇਹਨਾਂ ਦੀ website W W dot D E S G P C dot O R G ਤੇ ਅਪਲੋਡ ਕੀਤੀ ਜਾਵੇਗੀ। ਤੁਸੀਂ ਉੱਥੋਂ ਦੇਖ ਸਕਦੇ ਆਪਣੇ ਇੰਟਰਵਿਊ ਦਾ ਸਮਾਂ ਤੇ ਉਕਤ ਇਸ਼ਤਿਹਾਰ ਦੇ ਸੰਬੰਧ ਵਿੱਚ ਕਿਸੇ ਵੀ ਤਰ੍ਹਾਂ ਦੀ ਸੋਧ ਕੀਤੀ ਜਾ ਸਕਦੀ ਹੈ, ਉਹ ਵੈਬਸਾਈਟ ਤੇ ਸਮੇਂ-ਸਮੇਂ ਤੇ ਦਿੱਤਾ ਜਾਵੇਗਾ ਜੀ। ਸੋ ਇਹ ਹੈ ਜੀ ਪੋਸਟਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਤੇ ਤੁਸੀਂ ਇਹਨਾਂ ਨੂੰ ਆਨਲਾਈਨ ਅਪਲਾਈ ਕਰ ਸਕਦੇ ਆ ਜੀ। ਤੇ ਇਹਨਾਂ ਦੀ ਜਿਹੜੀ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਇੰਟਰਵਿਊ ਆ ਜਿਹੜੀ, ਉਹ ਉਹਦੇ ਸੰਬੰਧ ਵਿੱਚ ਸਮਾਂ ਜਿਹੜਾ ਉਹ ਵੈਬਸਾਈਟ ਤੇ ਅਪਲੋਡ ਕੀਤਾ ਜਾਵੇਗਾ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਨਵੀਂ ਤੋਂ ਨਵੀਂ ਜਾਣਕਾਰੀ।